ਅੱਜ ਕੱਲ੍ਹ ਵਿਹਲੇ ਰਹਿਣ ਤੇ ਵੀ ਪੈਸੇ ਕਮਾਏ ਜਾ ਸਕਦੇ ਨੇ, ਪਰ ਉਸ ਦੀਆਂ ਕੁਝ ਸ਼ਰਤਾਂ ਮੰਨਣੀਆਂ ਪੈਣਗੀਆਂ। ਪਹਿਲੀ ਸ਼ਰਤ ਇਹ ਹੈ ਕਿ ਤੁਹਾਨੂੰ ਮੋਬਾਈਲ ਤਿਆਗਣਾ ਪਵੇਗਾ, ਕਿਉਂਕਿ ਪੰਜਾਬ 'ਚ ਵਿਹਲੇ ਰਹਿਣ ਦੇ ਮੁਕਾਬਲੇ ਹੋਣ ਲੱਗੇ ਨੇ। ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ, ਪਰ ਇਹ ਸੱਚ ਹੈ। ਮੋਬਾਈਲ ਫੋਨ ਤੋਂ ਖਹਿੜਾ ਛਡਾਉਣ ਲਈ ਇਹ ਕਦਮ ਚੁੱਕੇ ਜਾ ਰਹੇ ਨੇ। ਪੰਜਾਬ ਦੇ ਮੋਗਾ 'ਚ ਅੱਜ ਇਹ ਮੁਕਾਬਲਾ ਹੋ ਰਿਹਾ ਹੈ। ਇਸ ਮੁਕਾਬਲੇ 'ਚ ਤੁਹਾਨੂੰ ਕੁਝ ਚੀਜ਼ਾਂ ਤਿਆਗਣੀਆਂ ਪੈਣਗੀਆਂ। ਅਗਰ ਤੁਸੀਂ ਕੁਝ ਸ਼ਰਤਾਂ ਜਿੱਤ ਜਾਂਦੇ ਹੋ ਤਾਂ ਤੁਹਾਨੂੰ ਪੈਸੇ ਤੇ ਕੁਝ ਇਨਾਮ ਵੀ ਮਿਲਣਗੇ। ਫਿਲਹਾਲ ਇਹ ਮੁਕਾਬਲਾ ਮੋਗਾ 'ਚ ਹੋ ਰਿਹਾ ਹੈ। ਇਸ ਮੁਕਾਬਲੇ ਦੇ ਵਿੱਚ ਲੋਕੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਇਹ ਸਾਰੀਆਂ ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਬੱਚੇ, ਵੱਡੇ, ਬਜ਼ੁਰਗ ਸਾਰੇ ਹੀ ਇਸ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰ ਰਹੇ ਨੇ। ਤੁਸੀਂ ਦੇਖੋ ਕਿ ਕੋਈ ਇੱਕ ਦੂਜੇ ਨਾਲ ਗੱਲਬਾਤ ਕਰ ਰਿਹਾ ਹੈ, ਬਜ਼ੁਰਗ ਅਖਬਾਰ ਪੜ੍ਹਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਮੁਕਾਬਲੇ ਦੀ ਕੁਝ ਸ਼ਰਤਾਂ ਵੀ ਨੇ। ਪਹਿਲੀ ਸ਼ਰਤ ਇਹ ਹੈ ਕਿ ਤੁਸੀਂ ਫੋਨ ਨਾਲ ਲੈ ਕੇ ਨਹੀਂ ਆ ਸਕਦੇ। ਦੂਸਰੀ ਸ਼ਰਤ ਹੈ ਕਿ ਵਾਸ਼ਰੂਮ ਵੀ ਨਹੀਂ ਜਾਣਾ। ਤੀਸਰੀ ਸ਼ਰਤ ਹੈ ਸੌਣਾ ਵੀ ਨਹੀਂ। ਚੌਥੀ ਸ਼ਰਤ ਹੈ ਖੇਡਣਾ ਵੀ ਮਨਾ ਹੈ ਤੇ ਪੰਜਵਾਂ ਖਾਣਾ ਪੀਣਾ ਵੀ ਮਨਾ ਹੈ ਤੇ ਕੁਝ ਹੋਰ ਸ਼ਰਤਾਂ। ਬਸ ਤੁਸੀਂ ਇਸ ਮੁਕਾਬਲੇ 'ਚ ਚੁੱਪਚਾਪ ਬੈਠਣਾ ਹੈ ਤੇ ਵਿਹਲੇ ਰਹਿਣਾ ਹੈ। ਇਹ ਮੁਕਾਬਲੇ ਦੀ ਹੋਰ ਜਾਣਕਾਰੀ ਇਸ ਮੁਕਾਬਲੇ ਨੂੰ ਆਯੋਜਿਤ ਕਰਨ ਵਾਲੇ ਤੋਂ ਸੁਣੋ।
ਅ, ਵਿਕਰਮ ਜੀ, ਅੱਜ ਇੱਕ ਬੜਾ ਅਨੋਖਾ ਮੁਕਾਬਲਾ ਕਰਾਇਆ ਜਾ ਰਿਹਾ, ਵਿਹਲੇ ਬਹਿਣ ਦਾ ਮੁਕਾਬਲਾ। ਕੀ ਮਕਸਦ ਹੈ ਇਸ ਮੁਕਾਬਲੇ ਦਾ?
ਮਕਸਦ ਤਾਂ ਇੱਦਾਂ ਜੀ, ਜਿਹੜਾ ਵਿਹਲਾ ਬਹਿਣਾ ਆਮ ਤੌਰ 'ਤੇ ਅਗਲੇ ਨੂੰ ਲੱਗਦਾ ਵੀ ਵਿਹਲਾ ਰੱਖਣ ਦੀ ਗੱਲ ਕਰਦੇ ਆ। ਅਸੀਂ ਕਹਿੰਦੇ ਵੀ ਵਿਹਲੇ ਬਹਿਣਾ ਆਪਣੇ ਵਾਸਤੇ, ਵਿਹਲੇ ਬਹਿਣਾ ਜਿਹੜਾ ਇੱਕ ਦਿਨ ਆਪਣੇ ਜੋਗਾ ਕੱਢਣਾ ਉਹ ਜ਼ਰੂਰੀ ਆ, ਹਰ ਇੱਕ ਬੰਦੇ ਨੂੰ ਜ਼ਰੂਰੀ ਆ। ਆਪਾਂ ਫੋਨ ਦੇ ਗੁਲਾਮ ਹੋ ਚੁੱਕੇ ਹਾਂ, ਹਰ ਬੰਦਾ ਹੀ ਤਕਰੀਬਨ ਜਿੰਨੇ ਘਰ ਦੇ ਜੀਅ ਹੁੰਦੇ ਉਹ ਤੋਂ ਦੁੱਗਣੇ ਫੋਨ ਆ ਹਰ ਇੱਕ ਦੇ ਘਰੇ। ਆਪਣੇ ਪਰਿਵਾਰ ਦੇ ਵਿੱਚ ਇੱਕ ਦੂਜੇ ਜੋਗਾ ਟਾਈਮ ਨਹੀਂ ਕੱਢਦੇ ਆਪਾਂ, ਆਪਾਂ ਆਪਦੇ ਜੋਗਾ ਟਾਈਮ ਨਹੀਂ ਕੱਢਦੇ। ਆਪਾਂ ਸੰਸਾਰ ਦੀ ਤਾਂ ਜਾਣਕਾਰੀ ਹੁੰਦੀ ਆ, ਆਪਾਂ ਨੂੰ ਪਰਿਵਾਰ ਦੀ ਜਾਣਕਾਰੀ ਨਹੀਂ ਹੁੰਦੀ। ਇਸ ਕਰਕੇ ਆਪਾਂ ਨੂੰ ਥੋੜ੍ਹਾ ਸਮਾਂ ਆਪਣੇ ਜੋਗਾ ਕੱਢਣਾ ਚਾਹੀਦਾ ਹਰ ਇੱਕ ਬੰਦੇ ਨੂੰ। ਇੱਕ ਦਿਨ ਸਾਲ ਦੇ ਵਿੱਚ ਹੀ ਇੱਕ ਦਿਨ ਕੱਢ ਕੇ ਬੰਦਾ ਬਹਿ ਜੇ, ਆਪਣੇ ਆਪ ਨੂੰ ਰਿਲੈਕਸ ਕਰੇ, ਜ਼ਰੂਰੀ ਹੈ ਜੀ। ਇੱਕ ਤਰ੍ਹਾਂ ਦਾ ਮੈਡੀਟੇਸ਼ਨ ਹੀ ਹੈ ਜੀ ਇਹ।
ਇਹ ਕਿੰਨੇ ਅ, ਲੋਕ ਇੱਥੇ ਸ਼ਾਮਲ ਹੋਏ ਜੀ?
ਨਾਮ ਤਾਂ ਸਾਨੂੰ ਲਿਖਾਏ ਸੀ ਸੱਠ ਪੈਂਹਠ ਬੰਦਿਆਂ ਨੇ ਲਿਖਾਏ ਸੀ, ਪਚਵੰਜਾ ਬੰਦੇ ਇੱਥੇ ਹਾਜ਼ਰ ਆ ਜੀ ਸਾਰੇ।
ਅੱਛਾ ਅੱਛਾ, ਹਰ ਵਰਗ ਦੇ ਲੋਕ ਇੱਥੇ ਸ਼ਾਮਲ ਹੈ, ਚਾਹੇ ਬੱਚੇ ਹੈ, ਚਾਹੇ ਬਜ਼ੁਰਗ ਹੈ, ਚਾਹੇ ਲੇਡੀਜ਼ ਹੈ।
ਜੋ ਵੀ ਤੰਦਰੁਸਤ ਆ, ਆਪਣੇ ਆਪ ਨੂੰ ਸੰਭਾਲ ਸਕਦਾ, ਉਹ ਇੱਥੇ ਹਾਜ਼ਰ ਆ ਜੀ।
ਅੱਛਾ, ਕੰਡੀਸ਼ਨ ਕੀ ਰੱਖੀ ਹੈ ਇਹਨਾਂ ਇਸ ਮੁਕਾਬਲੇ 'ਚ?
ਕੰਡੀਸ਼ਨ ਤਾਂ ਇੱਦਾਂ ਜੀ ਵੀ ਤੁਸੀਂ ਬਸ ਬਹਿਣਾ, ਮੋਬਾਇਲ ਨੂੰ ਹੱਥ ਵੀ ਨਹੀਂ ਲਾਉਣਾ, ਕੁਛ ਖਾਣਾ ਪੀਣਾ ਨਹੀਂ। ਖਾਣਾ ਪੀਣਾ ਤਾਂ ਸਿਰਫ ਇਸ ਕਰਕੇ ਕਿਉਂ ਜੇ ਖਾਣ ਪੀਣਗੇ ਤਾਂ ਉਹਨਾਂ ਨੂੰ ਹਾਜਤ ਹੋਊਗੀ, ਲੈਟਰੀਨ ਬਾਥਰੂਮ ਨਹੀਂ ਜਾਣਾ, ਠੀਕ ਹੈ ਜੀ। ਬਹਿਣਾ, ਰਿਲੈਕਸ ਰੱਖਣਾ ਆਪਣੇ ਆਪ ਨੂੰ। ਤੁਸੀਂ ਕਿਤਾਬ ਪੜ੍ਹ ਸਕਦੇ ਹੋ, ਕੋਈ ਰੱਬ ਰੱਬ ਕਰ ਸਕਦੇ ਆ, ਪਰ ਉਹ ਵੀ ਇੱਕ ਸੀਮਤ ਆਵਾਜ਼ ਵਿੱਚ ਕਰ ਸਕਦੇ ਵੀ ਤੁਸੀਂ ਤੁਹਾਨੂੰ ਹੀ ਸੁਣੇ, ਤੁਹਾਡਾ ਤੁਹਾਡੇ ਨਾਲ ਦੇ ਬੈਠੇ ਨੂੰ ਤੁਹਾਡੇ ਨਾਲ ਡਿਸਟਰਬੈਂਸ ਨਾ ਹੋਵੇ।
ਠੀਕ ਹੈ। ਅੱਛਾ, ਵਾਸ਼ਰੂਮ ਕੋਈ ਜਾ ਸਕਦਾ ਜਾਂ ਹੋਰ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਨਹੀਂ ਤਾਂ ਮੁਕਾਬਲਾ ਮੁੱਕਣਾ ਹੀ ਨਹੀਂ ਜੀ। ਨਹੀਂ ਤਾਂ ਫਿਰ ਆਪਾਂ ਤਾਂ ਪਿੰਡਾਂ ਵਾਲੇ ਤਾਂ ਗਿੱਝੇ ਹੁੰਦੇ ਹਾਂ ਜੀ। ਆਪਾਂ ਬਾਥਰੂਮ ਜਾ ਵੜੇ, ਦੁਬਾਰਾ ਫਿਰ ਬਹਿ ਕੇ ਆਏ ਤਾਂ ਫਿਰ ਮੁੱਕਣਾ ਹੀ ਨਹੀਂ, ਤਿੰਨ ਤਿੰਨ ਚਾਰ ਚਾਰ ਦਿਨ ਲੰਘਣਗੇ ਜੀ।
ਅੱਛਾ, ਕਿੰਨੇ ਘੰਟੇ ਦਾ ਮੁਕਾਬਲਾ ਹੈ?
ਘੰਟੇ ਤਾਂ ਇਹਨਾਂ ਨੇ ਤੈਅ ਕਰਨੇ ਜਿਹੜੇ ਵੀਰ ਬੈਠੇ ਇੱਥੇ, ਹੈ ਨਾ ਜੀ, ਉਹ ਬੈਠੇ ਆ।
ਅੱਛਾ
ਜੇ ਇਹ ਲੰਮਾ ਸਮਾਂ ਬੈਠੇ ਰਹਿਣਗੇ ਤਾਂ ਬੈਠੇ ਰਹਿਣਗੇ, ਅਤੇ ਜਿਹੜੇ ਜਿਵੇਂ ਜਿਵੇਂ ਜਾਈ ਜਾਣਗੇ, ਜਿਹੜੇ ਅਖੀਰ 'ਤੇ ਰਹਿਣਗੇ ਉਹ ਜੇਤੂ ਆ ਜੀ।
ਅੱਛਾ, ਨਿਗਾਹ ਕਿਵੇਂ ਰੱਖਦੇ ਹੋ ਸਾਰਿਆਂ 'ਤੇ? ਕੋਈ ਟੀਮ ਬਣੀ ਹੋਈ ਹੈ?
ਨਿਗਾਹ ਜੀ ਸਾਡੇ ਆ ਸਾਰੇ ਵੀਰ ਬੈਠੇ ਆ, ਸਾਰੇ ਪ੍ਰਬੰਧਕ ਵੀਰ ਬੈਠੇ ਆ, ਕੈਮਰੇ ਲੱਗੇ ਆ ਜੀ।
ਇਨਾਮ ਕੀ ਰੱਖਿਆ ਜੀ ਪਹਿਲਾਂ?
ਪੰਤਾਲੀ ਸੌ ਰੁਪਇਆ ਨਗਦ ਆ ਜੀ ਅਤੇ ਇੱਕ ਬਾਈਸਾਈਕਲ ਆ ਹੀਰੋ ਦਾ, ਪੱਚੀ ਸੌ ਰੁਪਇਆ ਨਗਦ ਆ ਦੂਜੇ ਨੂੰ, ਤੀਜੇ ਨੂੰ ਪੰਦਰਾਂ ਸੌ ਜੀ।
ਅੱਛਾ, ਇਹ ਦਿਮਾਗ 'ਚ ਕਿਵੇਂ ਆਇਆ ਵੀ ਇਸ ਤਰ੍ਹਾਂ ਦਾ ਮੁਕਾਬਲਾ ਕਰਨਾ?
ਅਸੀਂ ਨਕਲ ਕੀਤੀ ਆ ਜੀ, ਗਹਿਲ ਪਿੰਡ ਹੋਇਆ ਸੀ ਮੁਕਾਬਲਾ, ਵਧੀਆ ਲੱਗਿਆ। ਚੰਗੀ ਚੀਜ਼ ਦੀ ਰੀਸ ਕਰ ਲੈਣੀ ਚਾਹੀਦੀ ਆ, ਮਾੜੀ ਗੱਲ ਨਹੀਂ ਹੁੰਦੀ ਜੀ।
ਕਿਉਂਕਿ ਅੱਜ ਕੱਲ੍ਹ ਅਸੀਂ ਵੀ ਦੇਖਿਆ ਕਿ ਹਰ ਕੋਈ ਸ਼ਖਸ ਹੈ ਜਿਹੜਾ ਅ, ਚਾਹੇ ਉਹ ਵਿਹਲਾ ਬਿਜ਼ੀ ਕਹਿ ਲਓ, ਵੀ ਵਿਹਲੇ ਵੀ ਹੈ ਤੇ ਬਿਜ਼ੀ ਵੀ ਹੈ, ਲੇਕਿਨ ਮੋਬਾਈਲਾਂ ਦੇ ਚੱਕਰਾਂ 'ਚ ਫਸੇ ਹੋਏ ਸਾਰੇ।
ਅਸਲ 'ਚ ਜੀ ਆਪਾਂ ਜ਼ਿਆਦਾਤਰ ਲੋਕ ਹੈ ਵਿਹਲੇ ਆ, ਪਰ ਉਹ ਦਿਮਾਗੀ ਤੌਰ 'ਤੇ ਇੰਨੇ ਜ਼ਿਆਦਾ ਬਿਜੀ ਆ ਜੀ, ਰੀਲਾਂ ਹੀ ਦੇਖੀ ਜਾਂਦੇ, ਜਿਹਨਾਂ ਨਾਲ ਕੋਈ ਵਾਹ ਵਾਸਤਾ ਹੀ ਨਹੀਂ, ਉਹ ਵੀ ਚੀਜ਼ਾਂ ਦੇਖੀ ਜਾਂਦੇ ਆ ਜੀ।
ਵਿਹਲੇ ਨਹੀਂ ਹੈ।
ਕਿਸੇ ਨਾਲ ਭਾਵੇਂ ਸੰਬੰਧ ਨਹੀਂ ਆ, ਉਹ ਚੀਜ਼ਾਂ ਦੇਖਣ 'ਚ ਬਿਜੀ ਆ। ਅਸੀਂ ਆਪਣੇ ਜੋਗਾ ਸਟਰੈਸ 'ਚ ਹੀ ਤੁਰੇ ਫਿਰਦੇ ਜੀ, ਆਪਣੇ ਜੋਗਾ ਟਾਈਮ ਕਿਸੇ ਕੋਲ ਨਹੀਂ। ਆਪਣੇ ਜੋਗਾ ਆਪਣੀ ਲਾਈਫ ਆ ਜੀ, ਆਪਣੇ ਜੋਗਾ ਇੱਕ ਟਾਈਮ ਕੱਢਣਾ ਚਾਹੀਦਾ ਆਪਾਂ ਨੂੰ, ਭਾਵੇਂ ਇੱਕ ਦਿਨ ਹੋਵੇ, ਭਾਵੇਂ ਘੰਟੇ ਹੋਣ, ਕੁਛ ਸਮਾਂ ਆਪਾਂ ਨੂੰ ਆਪਣੇ ਜੋਗਾ ਕੱਢਣਾ ਚਾਹੀਦਾ। ਸੰਸਾਰ ਜੋਗਾ ਤਾਂ ਆਪਾਂ ਕੱਢਦੇ ਫਿਰਦੇ ਹਾਂ ਜੀ।
ਇਸ ਮੁਕਾਬਲੇ 'ਚ ਪਾਰਟੀਸਪੇਸ਼ਨ ਦਾ ਕੀ ਕਹਿਣਾ ਹੈ ਤੇ ਕੀ ਹਾਲ ਹੈ, ਉਹ ਵੀ ਸੁਣੋ।
ਆਮ ਤੌਰ 'ਤੇ ਕੀ ਕੰਮ ਕਰਦੇ ਹੋ?
ਹਾਂ, ਵਾ ਖੇਤੀਬਾੜੀ।
ਖੇਤੀਬਾੜੀ ਕਰਦੇ ਤੇ ਲੱਗਦਾ ਕਿ ਵਿਹਲਾ ਬੈਠਾ ਜਾਊਗਾ?
ਖੇਤੀ, ਹਾਂ ਖੇਤੀ। ਹਾਂ, ਵਿੱਚ ਬਹਿ ਜਾਓ, ਅੱਠ ਬਹਿ ਜਾਓ, ਪੰਜ ਦਸ ਘੰਟੇ, ਦਸ ਅੱਠ ਦਸ ਸੱਤ ਅੱਠ।
ਕਿੰਨੀ ਕੁ ਦੇਰ ਬਹਿ ਸਕਦੇ? ਤੇ ਮੋਬਾਈਲ ਵਰਤਦੇ ਹੋ ਵੈਸੇ ਤੁਸੀਂ?
ਨਾ ਨਾ, ਮੈਂ ਨਹੀਂ ਮਾਰਦਾ, ਪੜ੍ਹਿਆ ਨਹੀਂ ਨਾ, ਪੜ੍ਹੇ ਘੱਟ ਆ।
ਨਹੀਂ ਵਰਤਦੇ। ਤੁਹਾਨੂੰ ਸੌਖਾ ਫਿਰ ਬਹਿਣਾ।
ਹਾਂ, ਮੈਨੂੰ ਤਾਂ ਮੈਂ ਤਾਂ ਬਸ ਦੋ ਦਿਨ ਭਾਈ ਰੱਖੀ।
ਅੱਛਾ, ਫਿਰ ਲੱਗ ਰਿਹਾ ਕਿ ਮੁਕਾਬਲਾ ਤੁਸੀਂ ਜਿੱਤ ਕੇ ਜਾਓਗੇ?
ਹਾਂ, ਬਹੁਤ ਕੰਮ ਕੀਤਾ ਫਿਰ ਪਹਿਲਾਂ। ਹਾਂ, ਮੁਕਾਬਲਾ ਕੁਛ ਪਤਾ ਜਿੱਤੂਗਾ ਕਿ ਨਹੀਂ। ਜਿਹੜਾ ਬੰਦਾ ਮੈਲ ਦਾ ਗਿੱਝਾ ਉਹਨੂੰ ਭਗਤ ਆਊਗੀ ਕਰਾਂਗਾ ਨਾ, ਪਰ ਮੈਲ ਮੂਲ ਨਹੀਂ ਵੇਖਿਆ ਆਪਾਂ ਨਾ ਨਾ।
ਠੀਕ ਹੈ। ਤੇ ਤਾਂ ਹੀ ਮੁਕਾਬਲੇ 'ਚ ਆਏ ਹੋ?
ਹਾਂਜੀ, ਅੱਜ ਦੂਜੀ ਵਾਰ ਵਿਹਲੇ ਰਹਿਣਾ ਜੀ। ਘਰੇ ਵਿਹਲੇ ਰਹਿੰਦੇ, ਇੱਥੇ ਵਿਹਲੇ ਰਹਿਣਾ ਜੀ।
ਅੱਛਾ, ਕੀ ਲੱਗ ਰਿਹਾ ਕਿ ਪੂਰੀ ਤਿਆਰੀ ਕਰਕੇ ਮੁਕਾਬਲਾ ਜਿੱਤ ਕੇ ਜਾਓਗੇ?
ਸਾਈਕਲ 'ਤੇ ਜਾਵਾਂ ਘਰੇ ਜੀ।
ਸਾਈਕਲ 'ਤੇ ਜਾਓਗੇ?
ਜੋ ਨਾਮ ਮਿਲਣਾ ਸਾਈਕਲ।
ਅੱਛਾ, ਵੈਸੇ ਮੋਬਾਈਲ ਯੂਜ਼ ਕਰਦੇ ਹੋ ਜੀ?
ਹਾਂਜੀ।
ਤੇ ਅੱਜ ਮੋਬਾਈਲ ਨਹੀਂ ਮਿਲਣਾ, ਕਿਵੇਂ ਅ, ਲੱਗਦਾ ਕਿ ਟਾਈਮ ਨਿਕਲ ਜੂਗਾ?
ਉਹੀ ਕੈਪੈਸਿਟੀ ਦੇਖਣੀ ਆਪਾਂ।
ਅੱਛਾ,
ਇਹੀ ਮੈਸੇਜ ਦੇਣਾ ਚਾਹੁੰਦੇ ਸਾਰਿਆਂ ਨੂੰ, ਮੋਬਾਇਲ ਘੱਟ ਤੋਂ ਘੱਟ ਦੇਖੋ। ਅੱਜ ਇੱਥੇ ਹੋਣਾ ਵੀ ਇੱਦਾਂ, ਅੱਜ ਪਤਾ ਲੱਗ ਜਾਏਗਾ ਸਾਰਿਆਂ ਦਾ।
ਆਮ ਤੌਰ 'ਤੇ ਅੱਜ ਕੱਲ੍ਹ ਹਰ ਕੋਈ ਬੰਦਾ ਚਾਹੇ ਉਹ ਵਿਹਲਾ ਹੈ, ਪਰ ਦਿਮਾਗੀ ਤੌਰ 'ਤੇ ਵਿਹਲਾ ਨਹੀਂ ਹੈਗਾ ਉਹ।
ਹਾਂਜੀ, ਇਸ ਮੁਕਾਬਲੇ ਦੇ ਵਿੱਚ ਇਹੀ ਟੈਸਟ ਹੋਣਾ ਜੀ, ਕੌਣ ਮੋਬਾਇਲ ਤੋਂ ਬਿਨਾਂ ਰਹਿ ਸਕਦਾ, ਕੌਣ ਬੋਲੇ ਤੋਂ ਬਿਨਾਂ ਰਹਿ ਸਕਦਾ।
ਕਿੰਨੀ ਦੇਰ
ਅੱਜ ਇਹੀ ਟੈਸਟ ਹੋਣੇ ਆ।
ਕਿੰਨੀ ਦੇਰ ਬਹਿ ਸਕਦੇ ਹੋ?
ਹੈਗੀ ਆ ਕੈਪੈਸਿਟੀ ਜੀ ਪੰਦਰਾਂ ਵੀਹ ਘੰਟੇ ਦੀ।
ਬਹਿ ਸਕਦੇ ਹੋ।
ਬਹਿ ਸਕਦੇ।
ਇੱਕ ਦਿਨ ਕੱਢ ਕੇ ਵੇਖੀਏ।
ਮੋਬਾਈਲ ਵਰਤਦੇ ਹੋ?
ਮੋਬਾਇਲ ਇਹਨਾਂ ਦਾ ਹੀ ਵਰਤਦੇ ਜੀ, ਥੋੜ੍ਹੀ ਵਰਤਦੇ।
ਕੀ ਸੋਚਿਆ ਕਿ ਅੱਜ ਇਨਾਮ ਜਿੱਤ ਕੇ ਜਾਣਾ, ਸਾਈਕਲ ਜਿੱਤ ਕੇ ਜਾਣਾ ਜਾਂ ਪੰਤਾਲੀ ਸੌ ਜਿੱਤ ਕੇ ਜਾਣਾ?
ਜਿਹੜੇ ਮਿਲ ਕੇ ਵੇਖੋ ਜੀ ਪੰਦਰਾਂ।
ਕਿੰਨੇ ਘੰਟੇ ਬਹਿ ਸਕਦੇ ਹੋ?
ਬਾਰਾਂ ਘੰਟੇ ਬਹਿ ਸਕਦੇ, ਰਾਤ ਨੂੰ ਵੀ ਬੈਠ ਸਕਦੇ ਜੀ।
ਤਿਆਰੀ ਫੁੱਲ ਕਰਕੇ ਆਏ ਹੋ?
ਹਾਂਜੀ, ਤਿਆਰੀ ਫੁੱਲ ਕਰਕੇ ਜੀ।
ਅੱਛਾ, ਬਹਿ ਕੇ ਦੇਖਿਆ ਪਹਿਲਾਂ ਕਦੇ ਮੋਬਾਈਲ ਤੋਂ ਬਿਨਾਂ ਵਿਹਲੇ?
ਹਾਂਜੀ, ਇਹ ਤਾਂ ਵੇਖੇ, ਬਾਹਰ ਤੁਰੇ ਫਿਰਦੇ ਰਹਿੰਦੇ।
ਮੁਕਾਬਲਾ ਹੋ ਰਿਹਾ ਵਿਹਲੇ ਬਹਿਣ ਦਾ, ਕੀ ਸੋਚਿਆ ਕਿ ਕਿਸ ਤਰ੍ਹਾਂ ਦਾ ਮੁਕਾਬਲਾ ਔਰ ਕਿਵੇਂ ਤੁਸੀਂ ਇਸ 'ਚ ਪਾਰਟੀਸਪੇਟ ਕੀਤਾ?
ਹਾਂਜੀ।
ਇਹ ਅਸੀਂ ਇਹ ਸੋਚ ਕੇ ਕੀਤਾ ਹੈ ਵੀ ਚਲੋ ਜਿੰਨਾ ਟਾਈਮ ਇਹ ਫੋਨ ਤੋਂ ਥੋੜ੍ਹਾ ਜਿਹਾ ਬਾਹਰ ਰਹਿਣਾ ਚਾਹੀਦਾ। ਇਹਨਾਂ ਦਾ ਇਹੀ ਮਕਸਦ ਆ ਵੀ ਫੋਨ ਤੋਂ ਜਿੰਨਾ ਹੋ ਸਕੇ ਆਪਾਂ ਨੂੰ ਘੱਟ ਵੇਖਣਾ ਚਾਹੀਦਾ ਏ। ਨਾਲੇ ਫੋਨ ਦੇ ਨਾਲ ਫੋਨ ਤੋਂ ਵੱਧ ਫਿਜ਼ੀਕਲ ਐਕਟੀਵਿਟੀ 'ਚ ਵੀ ਧਿਆਨ ਦੇਣਾ ਚਾਹੀ ਚਾਹੀਦਾ ਤਾਂ ਕਿ ਬੱਚਿਆਂ ਦਾ ਫੋਨ ਤੋਂ ਇਲਾਵਾ ਹੋਰ ਵੀ ਖੇਡਾਂ ਵਿੱਚ ਜਾਂ ਪੜ੍ਹਾਈ ਵਿੱਚ ਥੋੜ੍ਹਾ ਉਹ ਬਣੇ।
ਅੱਛਾ, ਤੁਸੀਂ ਹੁਣ ਅੱਜ ਇੱਥੇ ਬਹਿ ਕੇ ਕੀ ਕਰਨਾ ਹੈ? ਕਿ ਕੁਛ ਕਿਤਾਬਾਂ ਪੜ੍ਹਨੀਆਂ ਜਾਂ ਕੀ ਕਰੋਗੇ?
ਅਸੀਂ ਕਿਤਾਬਾਂ ਵੀ ਪੜ੍ਹ ਲਾਂਗੇ, ਵੈਸੇ ਗੱਲਾਂ ਵੀ ਕਰ ਲਾਂਗੇ। ਅਸੀਂ ਜਿੱਤ ਕੇ ਜਾਵਾਂਗੇ ਅੱਜ ਹੋ ਸਕੇ ਤਾਂ।
ਕਿੰਨੇ ਘੰਟੇ ਬੈਠ ਸਕਦੇ ਹੋ ਮੋਬਾਈਲ ਤੋਂ ਬਿਨਾਂ?
ਹੁਣ ਵੇਖੋ, ਬੈਠ ਤਾਂ ਸਕਦੇ ਹਾਂ ਮੋਬਾਇਲ ਤੋਂ ਬਿਨਾਂ, ਵੈਸੇ ਤਾਂ ਘੱਟ ਹੀ ਵੇਖਣਾ ਚਾਹੀਦਾ, ਬਹਿ ਜਾਂਗੇ ਜਿੰਨਾ ਟਾਈਮ ਹੋ ਸਕਦਾ।
ਤਿਆਰੀ ਕੀਤੀ ਪੂਰੀ ਹੈ?
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਇਸ ਮੁਕਾਬਲਾ ਜਿੱਤਣ ਦੀ, ਕਿਉਂਕਿ ਫਸਟ ਇਨਾਮ ਜਿੱਤਣ ਵਾਲੇ ਨੂੰ ਪੰਤਾਲੀ ਸੌ ਰੁਪਏ ਤੇ ਇੱਕ ਸਾਈਕਲ ਮਿਲੇਗੀ, ਸੈਕਿੰਡ ਇਨਾਮ ਜਿੱਤਣ ਵਾਲੇ ਨੂੰ ਪੱਚੀ ਸੌ ਰੁਪਏ ਮਿਲੇਗਾ ਤੇ ਤੀਸਰਾ ਇਨਾਮ ਜਿੱਤਣ ਵਾਲੇ ਨੂੰ ਪੰਦਰਾਂ ਸੌ ਰੁਪਏ ਮਿਲਣਗੇ। ਬਸ ਮੁਕਾਬਲੇ ਦਾ ਇਹ ਨਿਯਮ ਹੈ ਕਿ ਜੋ ਭਾਗੀਦਾਰੀ ਸਭ ਤੋਂ ਲੰਮਾ ਸਮਾਂ ਵੇਲੇ ਬੈਠਾ ਰਹੇਗਾ, ਉਸ ਨੂੰ ਪਹਿਲਾ ਇਨਾਮ ਦਿੱਤਾ ਜਾਵੇਗਾ। ਪਿੰਡ ਵਿੱਚ ਇਸ ਮੁਕਾਬਲੇ ਨੂੰ ਲੈ ਕੇ ਕਾਫੀ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਆਪਣੇ ਆਲੇ ਦੁਆਲੇ ਦੇ ਇਲਾਕਿਆਂ ਤੋਂ ਵੀ ਲੋਕ ਇਸ ਨੂੰ ਵੇਖਣ ਲਈ ਪਹੁੰਚ ਰਹੇ ਨੇ। ਤੇ ਆਯੋਜਕਾਂ ਦਾ ਕਹਿਣਾ ਹੈ ਕਿ ਇਸ ਮਕਸਦ ਹੈ ਕਿ ਲੋਕਾਂ ਨੂੰ ਮਨੋਰੰਜਨ ਦੇ ਨਾਲ ਨਾਲ ਇੱਕ ਵੱਖਰਾ ਅਨੁਭਵ ਵੀ ਦੇਖਣ ਨੂੰ ਮਿਲੇ। ਮੌਕੇ ਦੇ ਪ੍ਰਬੰਧ ਬਹੁਤ ਸੁਚੱਜੇ ਤਰੀਕੇ ਨਾਲ ਕੀਤੇ ਗਏ ਨੇ ਤੇ ਮੁਕਾਬਲੇ ਨੂੰ ਲੈ ਕੇ ਸਭ ਦੀ ਨਿਗਾਹਾਂ ਜਿੱਤਣ ਵਾਲੇ ਵੇਲੇ ਭਾਗੀਦਾਰੀ ਤੇ ਟਿਕੀਆਂ ਹੋਈਆਂ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।